Manish Sisodia ਦੇ ਬਾਰੇ ਖਬਰਾਂ ਇਹ ਆਈਆਂ ਕਿ ਉਹਨਾਂ ਨੂੰ ਪ੍ਰੋਟੋਕਾਲ ਬੜਾ ਵਧੀਆ ਦਿੱਤਾ ਗਿਆ, VVIP ਦਿੱਤਾ ਗਿਆ, ਪਰ ਕਿਸ ਹੈਸੀਅਤ ਨਾਲ ਦਿੱਤਾ ਗਿਆ? ਵਿਰੋਧੀਆਂ ਨੇ ਵੀ ਸਵਾਲ ਖੜ੍ਹੇ ਕੀਤੇ ਹੈ। RTI activist Manik Goyal ਨੇ ਵੀ ਇਸ ਦੇ ਉੱਤੇ ਟਿੱਪਣੀਆਂ ਕੀਤੀਆਂ ਨੇ। ਇੱਥੋਂ ਤੱਕ ਕਿ ਗੁਰਦਾਸਪੁਰ ਦੇ MP Sukhjinder Singh Randhawa ਨੇ ਤੇ ਇੱਕ ਵੱਖਰੇ ਅੰਦਾਜ਼ 'ਚ ਕਹਿੰਦੇ ਸਾਡੇ ਮਹਿਮਾਨ ਦਾ ਸਵਾਗਤ ਹੈ ਸਾਡੇ ਲੋਕ ਸਭਾ ਹਲਕੇ 'ਚ।
ਦੇਖੋ, ਕਿਉਂਕਿ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਚੁਟਕੀ ਲਈ ਹੈ। ਹੁਣ ਸਵਾਲ ਹੈ ਕਿ ਜਿਹੜੇ aam aadmi party ਦੇ ਦਿੱਲੀ ਦੇ ਵਿੱਚ ਡਿਪਟੀ ਸੀਐਮ ਰਹਿ ਚੁੱਕੇ, ਇਸ ਵਾਰ ਉਹ ਐਮਐਲਏ ਵੀ ਨਹੀਂ ਆ। ਠੀਕ ਹੈ ਕਿ ਪੰਜਾਬ aam aadmi party ਦੇ ਮਾਮਲਿਆਂ ਦੇ ਇੰਚਾਰਜ ਆ, ਉਹਨਾਂ ਨੂੰ ਇੱਥੇ ਜ਼ਿੰਮੇਵਾਰੀ ਦਿੱਤੀ ਹੈ, ਪਰ ਜਿਹੜਾ ਉਹਨਾਂ ਨੂੰ ਪ੍ਰੋਟੋਕਾਲ ਦਿੱਤਾ ਜਾ ਰਿਹਾ ਉਹ ਸੀਐਮ ਦੇ ਬਰਾਬਰ ਦਿੱਤਾ ਜਾ ਰਿਹਾ, ਸ਼ਾਇਦ ਸੀਐਮ ਤੋਂ ਵੀ ਉੱਪਰ ਦਿੱਤਾ ਜਾ ਰਿਹਾ, ਜਿਹੜੀ ਇੱਕ ਨਵੀਂ ਰੀਤ ਆ। ਪਹਿਲਾਂ ਵੀ ਇੱਥੇ ਅਕਾਲੀ ਦਲ ਔਰ ਬੀਜੇਪੀ ਦੀਆਂ ਸਾਂਝੀਆਂ ਸਰਕਾਰਾਂ ਰਹੀਆਂ, ਉਹਨਾਂ ਵੇਲੇ ਵੀ ਬੀਜੇਪੀ ਦੇ ਪਾਰਟੀ ਮਾਮਲਿਆਂ ਦੇ ਇੰਚਾਰਜ ਆਉਂਦੇ ਰਹੇ ਨੇ, ਉਹਨਾਂ ਨੂੰ ਇੱਦਾਂ ਦੀ VIP treatment ਨਹੀਂ ਦਿੱਤੀ ਜਾਂਦੀ ਰਹੀ। ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਪਾਰਟੀ ਮਾਮਲਿਆਂ ਦੇ ਇੰਚਾਰਜ ਆਉਂਦੇ ਰਹੇ ਨੇ, ਇਸ ਤਰ੍ਹਾਂ ਦੀ ਪ੍ਰੋਟੋਕਾਲ ਜਾਂ VIP treatment ਨਹੀਂ ਦਿੱਤੀ ਜਾ ਰਹੀ ਜਿੱਦਾਂ ਹੁਣ ਦਿੱਤੀ ਜਾ ਰਹੀ ਹੈ। ਹੁਣ ਜਿਹੜਾ ਕਿਉਂਕਿ ਚਿੱਠੀਆਂ ਬਾਹਰ ਆ ਗਈਆਂ ਨੇ, ਉਹਨੂੰ ਲੈ ਕੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਡਿਪਟੀ ਸੀਐਮ ਰਹਿ ਚੁੱਕੇ ਪੰਜਾਬ ਦੇ, ਇਸ ਟਾਈਮ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਚੁਟਕੀ ਲਈ, ਉਹ ਲਈ ਹੈ ਉਹ ਕਿਉਂਕਿ ਖਬਰ ਕੀ ਆ ਕਿ aam aadmi party ਪੰਜਾਬ ਦੇ ਇੰਚਾਰਜ Manish Sisodia 4 ਦਿਨਾਂ ਦੇ ਦੌਰੇ ਵਾਸਤੇ ਪਠਾਨਕੋਟ ਜਾ ਰਹੇ ਨੇ। ਇਸ ਦੇ ਮੱਦੇਨਜ਼ਰ ਪਠਾਨਕੋਟ ਜਾਂ ਪੰਜਾਬ ਦੇ ਸਿਹਤ ਵਿਭਾਗ ਵੱਲੋਂ ਡਾਕਟਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ, ਡਾਕਟਰ ਵੀ ਵੱਡੀ ਗਿਣਤੀ ਦੇ ਵਿੱਚ ਆ। ਇਸ ਮਾਮਲੇ 'ਚ ਹੁਣ ਰਾਜਨੀਤੀ ਸ਼ੁਰੂ ਹੋ ਗਿਆ, ਜਿੱਥੇ ਸਭ ਤੋਂ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਨੇ ਟਵੀਟ ਕੀਤਾ, ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰਾ ਹੋਣਾਂ ਦਾ ਵੀ ਪ੍ਰੈਸ ਬਿਆਨ ਆ ਗਿਆ, RTI activist Manik Goyal ਹੋਣਾਂ ਦਾ ਵੀ ਆ ਗਿਆ, ਸ਼ਾਇਦ ਬਾਕੀ ਹਲੇ ਚੁੱਪ ਨੇ। ਉਹ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਤੇ ਵਿਅੰਗ ਕੱਸਿਆ ਗਿਆ, ਉਹਨਾਂ ਕਿਹਾ ਕਿ ਮੇਰੇ ਖਿਆਲ ਵਿੱਚ ਤੁਹਾਡੀ ਡਿਊਟੀ ਵਿੱਚ ਹਾਲੇ ਸਰਕਾਰ ਨੇ ਘੱਟ ਡਾਕਟਰ ਲਗਾਏ ਨੇ, ਆਪ ਤੁਹਾਡੇ ਲਈ ਤਾਂ ਇੱਕ ਏਅਰ ਐਂਬੂਲੈਂਸ ਵੀ ਦਿੱਤੀ ਜਾਣੀ ਚਾਹੀਦੀ ਸੀ। ਉਹਨਾਂ ਨੇ ਆਖਰ ਵਿੱਚ ਲਿਖਿਆ ਕਿ ਗੈਟ ਵੈਲ ਸੂਨ ਮਹਿਮਾਨ। ਹਾਲਾਂਕਿ ਹਾਲੇ ਤੱਕ aam aadmi party ਵੱਲੋਂ ਕੋਈ ਜਵਾਬ ਨਹੀਂ ਆਇਆ। ਹੁਣ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾਈ ਹੈ, ਜਿਸ ਵਿੱਚ ਕਿਹਾ ਕਿ ਸਿਵਲ ਸਰਜਨ ਆਫਿਸ ਵੱਲੋਂ ਜਾਰੀ ਆਦੇਸ਼ ਵਿੱਚ ਜਿਨ੍ਹਾਂ ਡਾਕਟਰਾਂ ਦੀ ਡਿਊਟੀ ਲਗਾਈ ਗਈ ਆ, ਉਹਦੀ ਉਹਨਾਂ ਨੇ ਕਾਪੀ ਵੀ ਅਟੈਚ ਕੀਤੀ ਆ। ਨਾਲ ਲਿਖਿਆ ਕਿ Manish Sisodia ਭਰਾ, ਤੁਹਾਨੂੰ ਕੋਈ ਗੰਭੀਰ ਬਿਮਾਰੀ ਤਾਂ ਨਹੀਂ? ਵੈਸੇ ਤੁਹਾਡਾ ਮੇਰੀ ਲੋਕ ਸਭਾ ਹਲਕੇ ਵਿੱਚ ਆਉਣ ਤੇ ਸਵਾਗਤ ਹੈ, ਲੇਕਿਨ ਜਿਸ ਤਰ੍ਹਾਂ ਤੁਹਾਨੂੰ ਡਾਕਟਰਾਂ ਦੀ ਟੀਮ ਦਿੱਤੀ ਗਈ ਹੈ, ਇਹ ਟੀਮ ਘੱਟ ਲੱਗ ਰਹੀ ਹੈ। ਮੇਰੇ ਖਿਆਲ ਵਿੱਚ ਤੁਹਾਡੀ ਸੇਵਾ ਦੇ ਲਈ ਏਅਰ ਐਂਬੂਲੈਂਸ ਵੀ ਦਿੱਤੀ ਜਾਣੀ ਚਾਹੀਦੀ ਹੈ। ਬਾਕੀ ਗੈਟ ਵੈਲ ਸੂਨ। ਹੁਣ Manish Sisodia ਨੂੰ ਪੰਜਾਬ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਗਿਆ। ਹੁਣ ਦੇਖੋ, ਜਿਹੜੇ ਡਾਕਟਰ ਜਿਹੜੇ ਦਿੱਤੇ ਗਏ ਨੇ ਉਹ ਵੱਡੇ ਪੱਧਰ ਤੇ ਦਿੱਤੇ ਗਏ ਨੇ, MD level ਦੇ ਡਾਕਟਰ ਦਿੱਤੇ ਗਏ ਨੇ। ਹੁਣ 12-12 ਜਿਹੜੇ ਡਾਕਟਰ ਦਿੱਤੇ ਗਏ ਨੇ, ਉਹ ਆਪਣੇ ਆਪ 'ਚ ਸਵਾਲ ਖੜੇ ਕਰਨ।
ਔਰ ਇਹ ਵੀ ਜਾਣਕਾਰੀ ਹੈ, ਕਹਿੰਦੇ ਕਿ ਜਿਹੜੀ ਇਕਲੌਤੀ ਪਠਾਨਕੋਟ ਜ਼ਿਲ੍ਹੇ ਕੋਲ ਐਂਬੂਲੈਂਸ ਹੈ ਜਿਹੜੀ ਨਾਲ ਲਗਾਈ ਗਈ, ਉਹ ਇੱਕ ਹੀ ਹੈ ਉੱਥੇ, ਤੇ ਜੇ ਐਮਰਜੈਂਸੀ ਲੋੜ ਪੈ ਗਈ ਤੇ ਉਹ ਕਿੱਥੋਂ ਆਊਗੀ ਵਾਪਸ ਜਾਂ ਕਿਵੇਂ ਦੇਣਗੇ ਸੇਵਾਵਾਂ?
ਔਰ ਸੁੱਖ ਨਾਲ ਇਹਨਾਂ ਦੀ ਸਿਹਤ ਠੀਕ ਆ, ਤੰਦਰੁਸਤ ਨੇ। ਇਦਾਂ ਦਾ ਸੀਐਮ ਦੇ ਨਾਲ ਇੱਕ ਐਂਬੂਲੈਂਸ ਚੱਲਦੀ ਹੁੰਦੀ, ਡਾਕਟਰਾਂ ਦੀ ਇੱਕ ਟੀਮ ਜਾਂਦੀ। ਇੱਥੇ ਤੇ 12-12 ਜਿਹੜੇ ਡਾਕਟਰ ਨੇ ਉਹ ਤੈਨਾਤ ਕੀਤੇ ਗਏ ਨੇ, ਜਿਸ ਕਰਕੇ ਰਾਜਨੀਤੀ ਹੋ ਰਹੀ ਹੈ, ਸਿਆਸਤ ਹੋ ਰਹੀ ਆ। ਜਿੱਥੇ ਉਹਨਾਂ ਨੇ ਵਿਅੰਗ ਕੱਸਿਆ, ਉੱਥੇ ਕਿਉਂਕਿ ਸੁਖਪਾਲ ਸਿੰਘ ਖਹਿਰਾ ਹੁਣ ਵੀ aam aadmi party ਨੂੰ ਉਹ ਸੱਜਰੇ ਸ਼ਰੀਕ ਨਹੀਂ ਹੁੰਦੇ, ਉਸ ਤਰ੍ਹਾਂ ਉਹ ਪੇਸ਼ ਆਉਂਦੇ ਨੇ। ਉਹਨਾਂ ਵੀ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਹੈਗਾ, ਉਹ ਵੀ ਆਪਾਂ ਪੜ੍ਹ ਦਿੰਦੇ ਹੈਗੇ। ਉਹ ਕੀ ਲਿਖਦੇ ਹੈਗੇ ਨੇ ਕਿ ਸਾਬਕਾ ਵਿਰੋਧੀ ਧਿਰ ਦੇ ਆਗੂ ਨੇ ਅੱਜ ਇੱਕ ਜਾਰੀ ਬਿਆਨ ਵਿੱਚ ਪਠਾਨਕੋਟ ਦੀ ਇਕੱਲੀ ਐਡਵਾਂਸ ਲਾਈਫ ਸਪੋਰਟ ਐਂਬੂਲੈਂਸ ਤੇ 6 ਐਮਡੀ ਡਾਕਟਰਾਂ ਦੀ ਟੀਮ ਨੂੰ aam aadmi party ਦੇ ਆਗੂ Manish Sisodia ਦੀ 24 ਅਪ੍ਰੈਲ 2025 ਨੂੰ ਰਣਜੀਤ ਸਾਗਰ ਡੈਮ ਦੇ ਰੈਸਟ ਹਾਊਸ ਦੇ ਦੌਰਾਨ ਸੇਵਾ ਵਿੱਚ ਲਗਾਉਣ ਤੇ ਹੈਰਾਨੀ ਅਤੇ ਗੁੱਸੇ ਦਾ ਵੀ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਨਕਾਰੇ ਗਏ ਆਗੂ ਨੂੰ ਮੁੱਖ ਮੰਤਰੀ ਵਰਗੀਆਂ ਸਹੂਲਤਾਂ ਜਨਤਾ ਦੇ ਪੈਸੇ ਤੇ ਜਾਨਾਂ ਦੀ ਕੀਮਤ ਉੱਤੇ ਦੇਣ ਦੀ ਸਖਤ ਨਿਖੇਧੀ ਕੀਤੀ ਆ। ਉਹਨਾਂ ਅੱਗੇ ਕਿਹਾ ਕਿ ਪਠਾਨਕੋਟ ਦੀ ਇਕੱਲੀ ALS ambulance ਵਰਗੇ ਮਹੱਤਵਪੂਰਨ ਸਿਹਤ ਸੰਭਾਲ ਸਰੋਤਾਂ ਨੂੰ Manish Sisodia ਦੇ ਦੌਰੇ ਲਈ ਵਰਤਣਾ ਸਰਕਾਰੀ ਸੰਪਤੀਆਂ ਦਾ ਸਪਸ਼ਟ ਦੁਰਉਪਯੋਗ ਹੈ, ਖਾਸ ਕਰਕੇ ਜਦੋਂ ਪੰਜਾਬ ਦੀ ਸਿਹਤ ਸੰਭਾਲ ਢਾਂਚਾ ਪਹਿਲਾਂ ਹੀ ਦਬਾਅ ਹੇਠ ਹੈ। ਖਹਿਰਾ ਨੇ ਸਵਾਲ ਉਠਾਉਂਦਿਆਂ ਕਿਹਾ ਕਿ ਅਜਿਹੇ ਕਾਰਜ aam aadmi party ਦੇ ਆਮ ਆਦਮੀ ਸਿਧਾਂਤ ਨਾਲ ਕਿਵੇਂ ਮੇਲ ਖਾਂਦੇ ਨੇ। ਇਹ ਦਲੀਲ ਦਿੰਦੇ ਹੋਏ ਸਿਸੋਦੀਆ ਵਰਗੇ ਆਗੂਆਂ ਨੂੰ VVIP ਸਹੂਲਤਾਂ ਦੇਣਾ ਪਾਰਟੀ ਦੇ ਆਮ ਨਾਗਰਿਕ ਦੀ ਸੇਵਾ ਕਰਨ ਦੇ ਦਾਅਵੇ ਵਿਰੁੱਧ ਹੈ। ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨਿਯਮਾਂ ਤੇ ਨੀਤੀਆਂ ਉੱਤੇ ਸਵਾਲ ਉਠਾਏ ਜਿਨ੍ਹਾਂ ਅਧੀਨ Manish Sisodia, ਜੋ ਪੰਜਾਬ ਵਿੱਚ ਕੋਈ ਅਧਿਕਾਰਿਤ ਅਹੁਦਾ ਨਹੀਂ ਰੱਖਦੇ ਤੇ 2023 ਵਿੱਚ ਦਿੱਲੀ ਆਬਕਾਰੀ ਨੀਤੀ ਮਾਮਲੇ ਵਿੱਚ CBI ਵੱਲੋਂ ਗ੍ਰਿਫਤਾਰ ਕੀਤੇ ਗਏ ਸਨ, ਨੂੰ ਅਜਿਹੀਆਂ ਸ਼ਾਨਦਾਰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਉਹਨਾਂ ਨੇ ਮੁੱਖ ਮੰਤਰੀ bhagwant mann ਨੂੰ ਇਸ ਫੈਸਲੇ ਦਾ ਆਧਾਰ ਸਪਸ਼ਟ ਕਰਨ ਅਤੇ ਸਰਕਾਰੀ ਸਰੋਤਾਂ ਦੇ ਦੁਰਉਪਯੋਗ ਲਈ ਜਵਾਬਦੇਹੀ ਯਕੀਨੀ ਬਣਾਉਣ ਦੀ ਅਪੀਲ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਪੰਜਾਬ ਦੇ ਨਾਗਰਿਕ ਇਸ ਤੋਂ ਬਿਹਤਰ ਦੇ ਹੱਕਦਾਰ ਹਨ, ਕਿਉਂਕਿ ਉਹਨਾਂ ਦੀਆਂ ਜ਼ਰੂਰੀ ਸੇਵਾਵਾਂ ਨੂੰ ਆਪ ਆਗੂਆਂ ਦੀ ਖੁਸ਼ਾਮਦ ਲਈ ਨੁਕਸਾਨ ਨਾ ਪਹੁੰਚਾਇਆ ਜਾਵੇ। ਸੁਖਪਾਲ ਸਿੰਘ ਖਹਿਰਾ ਨੇ ਸੂਬਾ ਸਰਕਾਰ ਨੂੰ ਪੰਜਾਬ ਦੇ ਲੋਕਾਂ ਲਈ ਸਿਹਤ ਸੰਭਾਲ ਸੁਵਿਧਾਵਾਂ ਨੂੰ ਮਜ਼ਬੂਤ ਕਰਨ ਦੀ ਤਰਜੀਹ ਦੇਣ ਅਤੇ ਸਿਆਸੀ ਤੌਰ ਤੇ ਜੁੜੇ ਵਿਅਕਤੀਆਂ ਦੀ ਵੀ VVIP ਸੱਭਿਆਚਾਰ ਦੀ ਸੇਵਾ ਦੇਣ ਤੋਂ ਵੀ ਗੁਰੇਜ਼ ਕਰਨ ਲਈ ਆਖਿਆ। ਹੁਣ ਇਹ ਸਵਾਲ ਹੈ ਕਿ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਔਰ ਵਿਰੋਧੀਆਂ ਦਾ ਜਿਹੜੇ ਸਵਾਲ ਖੜੇ ਕਰਨਾ ਉਹ ਵੀ ਜਾਇਜ਼ ਆ ਕਿ Manish Sisodia ਸਾਹਿਬ ਠੀਕ ਪਾਰਟੀ ਮਾਮਲੇ ਦੇ ਇੰਚਾਰਜ ਆ, ਸਰਕਾਰ ਉਹਨਾਂ ਨੂੰ ਸਪੈਸ਼ਲ ਗੈਸਟ ਦੇ ਤੌਰ ਤੇ ਟਰੀਟ ਕਰ ਸਕਦੀ ਆ, ਪਰ ਇੰਨੀਆਂ ਜਿਹੜੀਆਂ ਸੁੱਖ ਸਹੂਲਤਾਂ ਦੇਣੀਆਂ, ਪਿੱਛੇ ਜੇ ਚਰਚਾ ਸ਼ਾਇਦ ਉਹਨਾਂ ਨੂੰ ਜਿੱਥੇ ਮੰਤਰੀਆਂ ਦੀਆਂ ਕੋਠੀਆਂ, ਇੱਕ ਮੰਤਰੀ ਦੀ ਕੋਠੀ ਖਾਲੀ ਕਰਾ ਕੇ ਉਹਨਾਂ ਨੂੰ ਉਹ ਕੋਠੀ ਵੀ ਅਲਾਟ ਕੀਤੀ ਗਈ ਆ। ਪਹਿਲਾਂ ਰਾਘਵ ਚੱਢਾ ਸਾਹਿਬ ਨੂੰ ਵੀ ਕੋਠੀ ਅਲਾਟ ਕੀਤੀ ਗਈ, ਹੁਣ ਰਾਘਵ ਚੱਢਾ ਸਾਹਿਬ ਦੀ ਪੰਜਾਬ ਦੇ ਵਿੱਚ ਐਂਟਰੀ ਫਿਲਹਾਲ ਤੇ ਬੰਦ ਆ, ਉਹਨਾਂ ਕੋਲ 50 ਨੰਬਰ ਕੋਠੀ ਵੀ ਸ਼ਾਇਦ ਵਾਪਸ ਲੈ ਲਈ ਆ, ਉੱਥੇ ਕੋਈ ਹੋਰ ਠਹਿਰਦਾ ਹੈਗਾ। ਇਸ ਕਰਕੇ ਇਹ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ ਕਿ ਆਖਰ ਇਹ ਕੀ ਕੁਝ ਹੋ ਰਿਹਾ। ਔਰ ਜਿਹੜੇ RTI activist ਉਹਨਾਂ ਦਾ manik goyal, ਉਹਨਾਂ ਵੀ ਸਵਾਲ ਖੜੇ ਕੀਤੇ ਹੈਗੇ ਨੇ ਇਸ ਮਸਲੇ ਦੇ ਵਿੱਚ ਕਿ ਸਰਕਾਰ ਤੇ VIP ਸਹੂਲਤਾਂ ਜਾਂ ਆਮ ਬੜੀਆਂ ਗੱਲਾਂ ਕਰਦੀ ਸੀ, ਉਹ ਸਾਰਾ ਕੁਝ ਹੀ ਹੁਣ ਉਲਟ ਹੋ ਗਿਆ, ਜਿਸ ਕਰਕੇ ਸਰਕਾਰ ਜਿਹੜੇ ਵਿਰੋਧੀਆਂ ਤੇ ਨਿਸ਼ਾਨੇ ਤੇ ਹੈਗੇ। ਹੁਣ ਸਰਕਾਰ ਇਸ ਮਸਲੇ ਦੇ ਵਿੱਚ ਨਾ ਕੁਝ ਬੋਲੇਗੀ ਨਹੀਂ ਹੁਣ, ਕਿਉਂਕਿ ਇਹ ਵੀ ਮਸਲਾ ਬਹੁਤ ਵੱਡਾ ਸੀ ਵੀ Manish Sisodia ਨੂੰ VIP treatment ਦਿੱਤਾ ਜਾ ਰਿਹਾ, ਪਰ ਦੂਜਾ ਇਹ ਮਸਲਾ ਹੁਣ ਸਰਕਾਰ ਨੇ ਇੱਕ ਨਵਾਂ ਖੜਾ ਹੋ ਗਿਆ SPS Parmar ਵਾਲਾ। ਹੁਣ manik goyal ਕੀ ਕਹਿੰਦੇ ਨੇ? ਕਹਿੰਦੇ Manish Sisodia Punjab ਵਿੱਚ ਮੁੱਖ ਮੰਤਰੀ ਬਣ ਕੇ ਘੁੰਮ ਰਹੇ ਨੇ, ਕਿਉਂ ਲਗਾਏ ਜਾ ਰਹੇ ਨੇ ਫਾਲਤੂ ਪ੍ਰੋਟੋਕਾਲ? Manish Sisodia 2-3 ਦਿਨ ਪਠਾਨਕੋਟ ਰਣਜੀਤ ਸਾਗਰ ਡੈਮ ਤੇ ਰੁਕਣਾ, ਪਰ ਉਸ ਲਈ ਪ੍ਰਬੰਧ ਇਸ ਤਰ੍ਹਾਂ ਕੀਤੇ ਜਾ ਰਹੇ ਜਿਵੇਂ ਮੁੱਖ ਮੰਤਰੀ ਆਇਆ ਹੋਵੇ। ਸੁਰੱਖਿਆ ਪ੍ਰਬੰਧ ਮੁੱਖ ਮੰਤਰੀ ਤੋਂ ਉੱਤੋਂ ਦੇ ਕੀਤੇ ਨੇ। ਨਾਲ ਹੀ ਸਿਹਤ ਵਿਭਾਗ ਨੂੰ ਹੁਕਮ ਦਿੱਤੇ ਹਨ ਕਿ ਦਿਨ ਰਾਤ ਹਰ ਸਮੇਂ MD ਡਾਕਟਰਾਂ ਦੀ 6 ਮੈਂਬਰੀ ਟੀਮ ਤੈਨਾਤ ਰਹੇਗੀ। ਮਤਲਬ Manish Sisodia ਸਾਹਿਬ ਜਿੰਨੇ ਚਿਰ ਰਹਿਣਗੇ, ਜਿੱਥੇ ਵੀ ਜਾਣਗੇ, MD doctor, ਸਾਡੇ ਕੋਲ ਤਾਂ MD ਡਾਕਟਰਾਂ ਦੀ ਘਾਟ, ਸਾਡੇ ਕੋਲ ਤਾਂ MBBS ਡਾਕਟਰਾਂ ਦੀ ਘਾਟ। ਮਤਲਬ ਜਿਹੜੇ ਪਠਾਨਕੋਟ ਦੇ ਜਿੱਥੇ MD doctor, ਉਹ ਹੁਣ ਉਹਨਾਂ ਦੇ ਨਾਲ ਰਹਿਣਗੇ, ਉਹ ਹਸਪੀਟਲ ਦੇ ਵਿੱਚ ਨਹੀਂ ਲੱਭਣਗੇ, ਉਹ Manish Sisodia ਦੇ ਨੇੜੇ ਤਾੜੇ ਲੱਭਣਗੇ। ਔਰ ਨਾਲ ਹੀ ਉਹਨੇ ਕਿਹਾ ਕਿ ALS advance life support ambulance ਜੋ ਹਰ ਜ਼ਿਲ੍ਹੇ ਵਿੱਚ ਇੱਕ ਹੀ ਆ, ਉਹ ਵੀ Manish Sisodia ਸਾਹਿਬ ਨਾਲ ਅਟੈਚ ਕਰ ਦਿੱਤੀ ਆ। ਅੱਗੇ ਇਹੋ ਜਿਹੇ ਪ੍ਰਬੰਧ ਸਿਰਫ ਮੁੱਖ ਮੰਤਰੀ ਲਈ ਹੁੰਦੇ ਸੀ, ਹੁਣ ਕੇਜਰੀਵਾਲ ਸਾਹਿਬ Manish Sisodia ਲਈ ਇਹੋ ਪ੍ਰੋਟੋਕਾਲ ਹੈ। ਸਵਾਲ ਇਹ ਹੈ ਕਿ ਉਹ ਪੰਜਾਬ ਦੇ ਲੱਗਦੇ ਕੀ ਨੇ ਤੇ ਉਹ ਤਾਂ MLA ਵੀ ਨਹੀਂ ਹੈ। ਦੂਜੀ ਗੱਲ ਕਿ ਇਹਨੇ ਡਾਕਟਰ ਤੇ ਸਟਾਫ ਨੂੰ Manish Sisodia ਨਾਲ ਟੰਗ ਕੇ ਰੱਖਣਾ ਮਰੀਜ਼ਾਂ ਨਾਲ ਕੀ ਧੋਖਾ ਨਹੀਂ ਹੈ? ਉਹਨਾਂ ਕਿਹਾ ਕਿ ਉਸ ਦੀ RTI ਵਿੱਚ ਪਤਾ ਲੱਗਾ ਕਿ ਸਾਰੇ ਪਠਾਨਕੋਟ ਵਿੱਚ ਇੱਕ ALS ambulance, ਉਸ ਨੂੰ ਵੀ Manish Sisodia ਲਈ ਲਗਾ ਦਿੱਤਾ ਗਿਆ। ਜੇ ਮਗਰੋਂ ਕਿਸੇ ਨੂੰ ਐਮਰਜੈਂਸੀ ਪੈ ਗਈ ਤੇ ਫਿਰ ਸਰਕਾਰ ਕੀ ਕਰੇਗੀ? ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਇਵੇਂ ਲੱਗਦਾ ਕਿ ਜਿਹੜੇ ਹੱਥ ਖੜੇ ਹੋ ਗਏ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡਾਕਟਰਾਂ ਦੀ ਜਿਹੜੀ ਡਿਊਟੀ ਲਗਾਈ ਗਈ ਆ, ਇੱਕ ਨੇ ਡਾਕਟਰ ਨਵਦੀਪ ਬਚਨ, ਉਹ ਕੀ ਹੈਗੇ, ਉਹ ਮੈਡੀਕਲ ਸਪੈਸ਼ਲਿਸਟ ਨੇ, ਉਹ ਸਿਵਲ ਹਸਪੀਟਲ ਪਠਾਨਕੋਟ, ਉਹਨਾਂ ਨੂੰ ਟੀਮ ਲੀਡਰ ਬਣਾਇਆ ਗਿਆ। ਉਹਨਾਂ ਦੇ ਥੱਲੇ ਜਿਹੜਾ ਵਾ 25 ਤਰੀਕ ਦਾ ਪ੍ਰੋਗਰਾਮ ਆ। ਡਾਕਟਰ ਵਿਨੇ ਕੁੰਡਲ, ਉਹ ਹੈਗੇ ਮੈਡੀਕਲ ਅਫਸਰ RBSK civil hospital Pathankot. Doctor Geetika medical ਅਫਸਰ ਸ਼ਾਹਪੁਰ ਕੰਡੀ। ਡਾਕਟਰ ਸੰਦੀਪ ਕੁਮਾਰ ਫਾਰਮੇਸੀ ਅਫਸਰ ਸਿਵਲ ਹਸਪਤਾਲ ਪਠਾਨਕੋਟ। ਸ਼੍ਰੀ ਚਮਨ ਵਾਰਡ ਅਟੈਂਡੈਂਟ ਸਿਵਲ ਹਸਪੀਟਲ ਪਠਾਨਕੋਟ ਤੇ ਰਜਿੰਦਰ ਸਿੰਘ ਡਰਾਈਵਰ ਸਮੇਤ ALS ambulance. ਹੁਣ ਅੱਗੇ 25 ਤਰੀਕ ਦੇ ਵਿੱਚ 8 ਵਜੇ ਤੋਂ ਲੈ ਕੇ ਅਗਲੇ ਦਿਨ 26 ਤਰੀਕ ਤੱਕ, ਉਹਦੇ 'ਚ ਕੌਣ ਹੈ? ਡਾਕਟਰ ਸਰਜੀਤ ਸਿੰਘ ਜੋ ਮੈਡੀਕਲ ਸਪੈਸ਼ਲਿਸਟ ਨੇ ਸਿਵਲ ਹਸਪੀਟਲ ਪਠਾਨਕੋਟ, ਉਹਨੂੰ ਟੀਮ ਲੀਡਰ ਬਣਾਇਆ ਗਿਆ। Doctor Madhavi blood transfusion officer, doctor Manish medical ਅਫਸਰ ਸ਼ਾਹਪੁਰ ਕੰਡੀ ਤੇ ਨਾਲ ਵਾਸੂ ਮਹਾਜਨ ਫਾਰਮੇਸੀ, ਸੁਖਦੇਵ ਇੱਕ ਵਾਰਡ ਅਟੈਂਡੈਂਟ ਹੈ ਔਰ ਰਜਿੰਦਰ ਉਹ ਡਰਾਈਵਰ ਸਮੇਤ ਐਂਬੂਲੈਂਸ, ਇਹ ਡਾਕਟਰਾਂ ਦੀ ਟੀਮ ਜਿਹੜੀ ਤੈਨਾਤ ਕੀਤੀ ਗਈ ਆ, ਉਹਨੂੰ ਲੈ ਕੇ ਲਾਜ਼ਮੀ ਤੌਰ ਤੇ ਵਿਰੋਧੀਆਂ ਦੇ ਸਵਾਲ ਨੇ। ਉਹਨਾਂ ਦਾ ਸਵਾਲਾਂ ਦਾ ਜਵਾਬ ਤੇ ਜਿਹੜੇ aam aadmi party ਜਾਂ ਸਰਕਾਰ ਨੂੰ ਦੇਣਾ ਚਾਹੀਦਾ, ਪਰ ਇਹਨਾਂ ਸਵਾਲਾਂ ਦੇ ਜਵਾਬ ਉਹ ਕਿਵੇਂ ਦੇਣਗੇ, ਕੀ ਕਹਿਣਗੇ? ਔਰ ਸਭ ਤੋਂ ਵੱਡੇ Manish Sisodia ਸਾਹਿਬ ਦੇ ਨਾਲ ਅਟੈਚ ਕੀਤੇ ਗਏ ਨੇ, ਤੇ ਲਾਜ਼ਮੀ ਤੌਰ ਤੇ ਸਰਕਾਰ ਖੁਦ ਹੀ ਅਜਿਹੇ ਫੈਸਲੇ ਲੈ ਰਹੀ ਆ ਜਿਹਦੇ ਨਾਲ ਉਹ ਸਵਾਲਾਂ ਦੇ ਘੇਰੇ ਵਿੱਚ ਖੜੇ ਹੋ ਜਾਂਦੀ ਆ, ਤੇ ਫਿਰ ਸਰਕਾਰ ਕੋਲ ਅਜਿਹੇ ਸਵਾਲਾਂ ਦਾ ਕੋਈ ਜਵਾਬ ਨਹੀਂ ਹੈ।